ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਡੇ ਵਾਸਤੇ ਆਈਟਮ ਲੈ ਕੇ ਆਏ ਹਾਂ ਅਸੀਂ ਡਿਊਕ ਦਾ original shoes, ਤੇ ਉਹਨਾਂ ਵਾਸਤੇ ਲੈ ਕੇ ਆਏ ਹਾਂ ਜਿਹੜੇ ਭਰਾ, ਜਿਵੇਂ ਹੁਣ ਸਾਡੇ ਕੋਲ ਪਰਸੋਂ ਕਲਸੀ ਭਰਾ ਆਇਆ ਸੀਗਾ, ਬੁਲਟਾਂ ਦਾ ਕੰਮ ਕਰਦੇ ਨੇ, ਪੈਰਾਂ ਨੂੰ ਤੇਲ ਤੂਲ ਲੱਗ ਜਾਂਦਾ ਹਨਾ, ਵੀ ਵਾਟਰਪਰੂਫ ਸ਼ੂਜ਼ ਚਾਹੀਦੇ ਨੇ, ਥੋੜੇ ਲੱਗਣ ਫੈਂਸੀ ਦੇ ਵਿੱਚ ਪਾਏ, ਵੀ ਉਹ ਮਤਲਬ ਹਲਕੇ ਲੇਬਰ ਟਾਈਪ ਜੇ ਨਾ ਲੱਗਣ, ਵਧੀਆ ਲੱਗਣ ਪਾਏ। ਤੇ ਜਿਵੇਂ ਹੁਣ ਪਹਾੜਾਂ ਪਹੂੜਾਂ 'ਚ ਜਾਣਾ ਸਾਰਿਆਂ ਨੇ, ਵਾਟਰਪਰੂਫ ਸ਼ੂਜ਼ ਚਾਹੀਦੇ ਨੇ, ਟਰੈਕਿੰਗ ਲਈ ਸ਼ੂਜ਼ ਚਾਹੀਦੇ ਨੇ, ਉਹਦੇ ਰਿਗਾਰਡਿੰਗ ਜੋੜੇ ਸਿਰਫ 30 30 ਮਿਲੇ ਨੇ ਔਰ ਪੂਰੀ ਗਰੰਟੀ ਆ, 5 ਮਹੀਨੇ ਤੁਸੀਂ ਪਾ ਲਿਓ। Original boot ਨੇ ਡਿਊਕ ਦੇ, 5 ਮਹੀਨੇ ਦੇ ਵਿੱਚ ਤੁਹਾਡਾ ਜੋੜਾ ਕਿਤੋਂ ਵੀ ਟੋਰਨ ਹੋ ਜਾਂਦਾ, ਟੁੱਟ ਜਾਂਦਾ, ਲੈਦਰ ਲਹਿ ਜਾਂਦੀ ਹੈ, ਤਾਂ ਵੀਡੀਓ ਸੇਵ ਕਰ ਲਿਓ, ਜੋੜਾ ਤੁਹਾਨੂੰ ਨਵਾਂ ਦਊਂਗਾ। ਰੇਟ ਬਹੁਤ ਜੈਨੂਅਨ ਰੇਟ ਔਰ ਲਾਈਟ weight ਚ ਆਇਆ। ਸ਼ੂਜ਼ ਦੀ ਕੁਆਲਿਟੀ ਦੇਖੋ ਕਿੰਨੀ ਸੋਹਣੀ ਔਰ ਸਾਈਜ਼ ਬਹੁਤ ਸਟੈਂਡਰਡ ਸਾਈਜ਼ ਨੇ। ਆ ਡਿਊਕ ਕੰਪਨੀ ਨੇ ਸ਼ੂਜ਼ ਬਣਾਇਆ, ਟਰੈਕਿੰਗ ਸ਼ੂਜ਼, ਔਰ ਇਹ ਲਾਂਚ ਹੀ ਹੋਇਆ ਹਜੇ। ਤੇ ਇਹਦੇ ਵਿੱਚ ਬਲੈਕ ਕਲਰ ਵੀ ਆਇਆ ਵਾ। 4200 ਦਾ ਸ਼ੂਜ਼ ਆ, ਤੁਹਾਨੂੰ ਇਹ 2000 ਦਾ ਪੈਣਾ। 2000 ਦਾ ਸ਼ੂਜ਼, original duke ਦਾ ਸ਼ੂਜ਼ ਪੈਣਾ। 7 ਤੋਂ ਲੈ ਕੇ, 6 ਤੋਂ ਲੈ ਕੇ 10 ਤੱਕ ਸਾਈਜ਼ ਨੇ। ਸੋ ਇੱਕ ਇਹਦੇ ਵਿੱਚ ਕਲਰ ਬਣਾਇਆ ਬਲੈਕ ਕਲਰ, ਇਹ 6 ਨੰਬਰ ਦਾ ਆ, 7 ਦਾ, ਸਾਈਜ਼ ਬਹੁਤ ਸੋਹਣੇ ਨੇ। ਜਿਵੇਂ ਹੁਣ ਅਮਰਨਾਥ ਯਾਤਰਾ ਲਈ ਜਾਂ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ ਜਾਂ ਹੋਰ ਕਿਤੇ ਬੰਦੇ ਨੇ ਟਰੈਕਿੰਗ ਵਗੈਰਾ ਲਈ ਜਾਣਾ ਤਾਂ ਬੈਸਟ ਸ਼ੂਜ਼ ਹੈ ਔਰ ਲਾਈਟ weight ਹੈ। ਪਹਿਲਾ ਵਾਟਰਪਰੂਫ ਔਰ ਹੈਵੀ ਸ਼ੂਜ਼ ਇਦਾਂ ਦਾ ਆਇਆ ਜਿਹੜਾ ਬਿਲਕੁਲ ਲਾਈਟ weight ਸੋਲ ਦੇ ਵਿੱਚ ਆਇਆ ਔਰ ਬਿਲਕੁਲ ਵੀ ਸਲਿੱਪ ਨਹੀਂ ਕਰੂਗਾ, ਜਿਵੇਂ ਮਰਜ਼ੀ ਤੁਸੀਂ ਪਾਇਓ ਤੁਹਾਡੇ ਪੈਰ ਨਹੀਂ ਦੁਖਣਗੇ, ਕਿਤੋਂ ਵੀ ਪਾਣੀ ਨਹੀਂ ਜਾਊਗਾ। ਜਿਹੜੇ ਹਾਈ ਨੈਕ ਪਾਉਣ ਦੇ ਸ਼ੌਕੀਨ ਨੇ ਉਹਨਾਂ ਲਈ ਆ ਕਲਰ ਮੈਚਿੰਗ ਦੇਖੋ ਕਿੰਨੀ ਸੋਹਣੀ ਹੈ। ਕਲਰ ਮੈਚਿੰਗ ਉਹ ਨੋਕੇ ਰਿਪੋਰਟ ਆਈ ਹੈ, ਇਹ ਤੁਹਾਨੂੰ ਮਿਲਣਾ 2200 ਰੁਪਏ ਦਾ। ਮਾਡਲ ਬਹੁਤ ਸੋਹਣਾ, ਇਹਦੀ ਵੀ ਗਰੰਟੀ ਹੈ। ਉਹਦੀ ਲੁੱਕ ਦੇਖੋ, ਕੈਨਵਸ ਵਰਗੀ ਬਣੀ ਹੋਈ ਹੈ, ਬਿਲਕੁਲ ਲਾਈਟ weight shoes ਹੈ। 6 ਤੋਂ ਲੈ ਕੇ 10 ਤੱਕ ਸਾਈਜ਼ ਹੈ। ਆ 6 ਨੰਬਰ ਸਾਈਜ਼ ਹੈ, ਦੇਖੋ ਕਿੱਡਾ ਵੱਡਾ ਸਾਈਜ਼ ਹੈ। Original duke ਦੇ ਸ਼ੂਜ਼ ਨੇ। ਨੰਬਰ ਹੈਗਾ 70364050, 97791 58769। ਜਿਵੇਂ ਹੁਣ ਕੁੜੀਆਂ ਨੇ ਜਾਂ ਭੈਣਾਂ ਨੇ, ਲੇਡੀਜ਼ ਨੇ, ਜਿਵੇਂ ਉਹਨਾਂ ਨੂੰ ਵੀ ਸ਼ੂਜ਼ ਚਾਹੀਦੇ ਨੇ, ਉਹਨਾਂ ਲਈ ਵੀ ਆ ਸਿਪਟੋਸ ਦਾ ਸ਼ੂਜ਼ ਮੰਗਾਇਆ। 2499 ਰੁਪਏ ਸ਼ੂਜ਼ ਦੀ MRP ਹੈ। ਇਹ ਤੁਹਾਨੂੰ ਸ਼ੂਜ਼ ਸਾਰਾ ਹੀ ਸਾਰਾ ਡੀਲ ਦੇ ਵਿੱਚ ਆ ਗਿਆ। ਇੱਕ ਵਾਰੀ ਇੱਕ ਰੇਟ ਰਹੂਗਾ 1100 ਰੁਪਏ ਦੀ ਰੇਂਜ ਦੇ ਵਿੱਚ। ਸ਼ੂਜ਼ ਤੁਸੀਂ ਆਪਣੇ ਘਰੇ ਮੰਗਾ ਲਿਓ, ਸਾਈਜ਼ ਬਿਲਕੁਲ ਐਗਜ਼ੈਕਟ ਦੱਸ ਦਿਓ, ਸ਼ੂਜ਼ ਨੂੰ ਪੈਰ 'ਚ ਪਾ ਕੇ ਦੇਖ ਲਿਓ। ਜੇ ਤੁਹਾਨੂੰ ਸ਼ੂਜ਼ ਕੰਫਰਟੇਬਲ ਨਾ ਲੱਗੇ, ਐਂਟੀ ਸਕਿਡ ਸੋਲ ਲੱਗਿਆ ਹੋਇਆ ਔਰ ਇਹਦੇ ਵਿੱਚ ਕੱਪੜਾ ਇਦਾਂ ਦੀ ਮੈਸ਼ ਯੂਜ਼ ਕੀਤੀ ਹੋਈ ਹੈ ਜਿਹੜੀ ਕਿ ਬਿਲਕੁਲ ਵੀ ਇਹਦੇ ਵਿੱਚੋਂ ਸਮੈਲ ਨਹੀਂ ਆਊਗੀ, ਇਹ ਮੇਰੀ ਗਰੰਟੀ ਹੈ ਲਿਖ ਕੇ। ਬਹੁਤ ਵਧੀਆ ਕੁਆਲਿਟੀ ਦਾ ਸ਼ੂਜ਼ ਹੈ ਔਰ ਮੈਮਰੀ ਸੋਲ ਪਤਾ ਵਾ। ਸਿਰਫ 1100 ਰੁਪਏ ਦੀ ਰੇਂਜ ਦੇ ਵਿੱਚ ਹੈਗਾ। UK 4 ਤੋਂ UK 8 ਤੱਕ ਇਹਦੇ ਸਾਈਜ਼ ਅਵੇਲੇਬਲ ਆ, ਤਿੰਨ ਕਲਰ ਹੈ, ਰੇਟ ਹੈਗਾ 1100 ਰੁਪਏ ਦਾ। ਸੋ ਵੀਡੀਓ ਨੂੰ ਜਿਹੜਾ ਸ਼ੇਅਰ ਕਰ ਦੂਗਾ ਉਹਨੂੰ ਮੈਂ ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਕਰ ਦੂੰਗਾ। ਇੱਕ ਆ ਸਲੀਪਰ ਆਉਂਦੇ ਨੇ, ਇਹ 1100 ਰੁਪਏ ਮੈਂ ਵੇਚੇ ਹੋਏ ਨੇ। ਇਸ ਟਾਈਮ ਮੇਰੇ ਕੋਲ 40-50 ਜੋੜੇ ਇਹਦੇ ਪਏ ਨੇ, ਠੀਕ ਹੈ। ਪ੍ਰੋਪਰ ਫਸਟ ਕਾਪੀ ਸਕੈਚਰਸ ਆਉਂਦੇ ਨੇ। ਇਹ ਸਿਰਫ ਔਰ ਸਿਰਫ ਤੁਹਾਨੂੰ 800 ਰੁਪਏ ਰੇਂਜ ਦੇ ਵਿੱਚ ਅਸੀਂ ਦਵਾਂਗੇ। ਔਰ ਮੰਗਵਾਉਣ ਤੋਂ ਪਹਿਲਾਂ ਇਹਦੀ ਫੋਟੋ ਦੇਖ ਲਓ ਇੱਕ ਵਾਰੀ, ਉਹਨਾਂ ਨੂੰ ਕਹੋ ਵੀ ਸਾਈਜ਼ ਦੀ ਫੋਟੋ ਭੇਜ ਦਿਓ। ਇਹਦੇ ਤੇ ਪ੍ਰੋਪਰ ਡਬਲ ਰਬੜ ਬਣੀ ਹੋਈ ਹੈ, ਥੱਲੇ ਈਵਾ ਸੋਲ ਹੈ, ਕੁਛ ਨਹੀਂ ਖਰਾਬ ਨਹੀਂ ਹੋਊਗੀ। ਇੱਕ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਤੁਸੀਂ ਕਿਤੋਂ ਵੀ ਬੂਟ ਜਾਂ ਚੱਪਲ ਲੈਂਦੇ ਹੋ, ਦੁਕਾਨਦਾਰ ਨੂੰ ਇੰਨੀ ਗੱਲ ਜ਼ਰੂਰ ਕਹਿ ਦਿਆ ਕਰੋ ਜਿੱਥੋਂ ਵੀ ਲੈਂਦੇ ਹੋ ਵੀ ਸਹੀ MRP ਹੈ ਇਹਦੀ, ਕਿਉਂਕਿ ਜਦੋਂ ਤੁਸੀਂ ਸ਼ੂਜ਼ ਲੈ ਲੈਂਦੇ ਹੋ, ਉਸ ਤੋਂ ਬਾਅਦ ਤੁਸੀਂ ਟਰਾਈ ਤਾਂ ਕਰ ਨਹੀਂ ਸਕਦੇ, ਨਾ ਤੁਸੀਂ ਕਰਦੇ ਹੋ। ਬਹੁਤ ਰੇਅਰ ਹੈ ਕੋਈ ਟਰਾਈ ਕਰੇ, ਨਹੀਂ ਕਰਦਾ ਨਹੀਂ। ਦੁਕਾਨਦਾਰ ਜੋ ਕੰਪਨੀ ਦੀ MRP ਆਉਂਦੀਆਂ ਨੇ, ਉਹਨੂੰ ਲਾਹ ਲਾ ਕੇ ਹੀ ਆਪਣਾ MRP ਉੱਤੇ ਲਾਇਆ ਹੁੰਦਾ। ਮੰਨ ਲਓ, ਮੈਂ ਕਹਿਣ ਦਾ ਮਤਲਬ ਵੀ ਇੱਥੇ ਡਿਊਕ ਦੀ 4000 MRP ਹੈ, ਮੈਂ 50% ਲੈਸ ਕਰਕੇ 2000 ਦਾ ਵੇਚਦਾ, ਪਰ ਉਹਨਾਂ ਨੇ ਆਪਣੀ MRP ਹੀ ਚੇਂਜ ਕੀਤੀ ਹੁੰਦੀ ਹੈ। ਜਿਵੇਂ ਹੁਣ ਕੋਕ ਬਾਹਰ ਮੰਨ ਲਓ 30 ਰੁਪਏ ਦੀ ਮਿਲਦੀ ਆ, ਅੰਦਰ ਆਪਣਾ ਸਿਨੇਮੇ 'ਚ 70 ਦੀ ਮਿਲਦੀ ਆ, ਕੋਕ ਉਹੀ ਹੁੰਦੀ ਆ। ਆਹ ਕੰਮ ਬਹੁਤ ਜ਼ਿਆਦਾ ਕਰਦੇ ਪਏ ਨੇ। ਤੁਸੀਂ ਬਸ ਚੀਜ਼ ਲੈਣ ਤੋਂ ਬਾਅਦ ਇਹ ਦੇਖ ਲਿਓ ਵੀ ਦੁਕਾਨਦਾਰ ਨੂੰ ਪੁੱਛ ਲਿਓ ਵੀ ਇਹਦੀ MRP ਉਹੀ ਹੈ ਨਾ ਜੋ ਕੰਪਨੀ ਨੇ ਲਾਈ ਹੈ। ਬਾਕੀ ਇਹ ਮਾਡਲ ਲੈਣ ਲਈ ਤੁਸੀਂ ਸਾਹਨੇਵਾਲ ਆ ਸਕਦੇ ਹੋ, ਘਰੇ ਬੈਠੇ ਮੰਗਵਾ ਸਕਦੇ ਹੋ। ਨੰਬਰ ਹੈਗਾ 7036450, 9779158769। ਧੰਨਵਾਦ ਦੋਸਤੋ।